ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਚਾਰ ਦਿਨ ਬਾਅਦ ਵਿੱਚ ਵਲੌਗ ਬਣਾਇਆ। ਕੁਛ ਘਰ ਦੇ ਕੰਮ ਵਗੈਰਾ ਇਦਾਂ ਦੇ ਸੀ ਜਿਹੜੇ ਕਿ ਆਪਾਂ ਵਲੌਗ ਵਿੱਚ ਵੀ ਨਹੀਂ ਦਿਖਾ ਸਕਦੇ, ਪਬਲਿਕਲੀ ਨਹੀਂ ਦਿਖਾ ਸਕਦੇ। ਪਤਾ ਹੀ ਆ ਹਰ ਇੱਕ ਨੂੰ, ਹਰ ਇੱਕ ਦੇ ਘਰ ਦੀ ਆਪਣੀ ਪ੍ਰਾਈਵੇਸੀ ਹੁੰਦੀ ਆ, ਤਾਂ ਉਹਨਾਂ ਵਿੱਚ ਬਿਜ਼ੀ ਸੀਗੇ, ਇਸ ਕਰਕੇ ਵਲੌਗ ਬਣਾਉਣ ਦਾ ਜਿਹੜਾ ਉਹ ਟਾਈਮ ਹੀ ਨਹੀਂ ਲੱਗਾ। ਵੈਸੇ ਸਭ ਕੁਝ ਠੀਕ ਠਾਕ ਆ, ਮੰਗੋ ਗੰਗਾ ਸਾਰੇ ਠੀਕ ਆ, ਤੇ ਸ਼ਾਮ ਨੂੰ ਉਹਨਾਂ ਵੱਲ ਜਾਵਾਂਗੇ। ਤੇ ਇਹ ਦੁਪਹਿਰ ਦਾ ਟਾਈਮ ਹੈ ਜੀ। ਤੇ ਇਹ ਮੈਂ ਜਿਹੜੇ ਤਿੰਨ ਚਾਰ ਦਿਨ ਵਲੌਗ ਨਹੀਂ ਬਣਾਏ, ਤੇ ਇਹ ਮੱਖਣੀ ਮੈਂ ਜਮ੍ਹਾਂ ਕੀਤੀ ਹੋਈ ਸੀਗੀ ਤਿੰਨ ਚਾਰ ਦਿਨ ਦੀ, ਤੇ ਮੈਂ ਕਿਹਾ ਇਹ ਜ਼ਿਆਦਾ ਬੇਹੀ ਮੈਂ ਨਾ ਕਰਾਂ, ਤੇ ਥੋੜ੍ਹੀ ਜਿਹੀ ਇਹ ਵਾਲੀ ਆ, ਤਾਂ ਮੈਂ ਕਿਹਾ ਮੈਂ ਇਹਦਾ ਘੇ ਜਿਹੜਾ ਉਹ ਬਣਾ ਲਵਾਂ, ਕਿਉਂਕਿ ਜ਼ਿਆਦਾ ਬੇਹੀ ਵੀ ਨਹੀਂ ਚੰਗੀ। ਤੇ ਇਹ ਅੱਜ ਅੱਜ ਦਾ ਜਿਹੜਾ ਦੁੱਧ ਆ ਉਹ ਆ, ਤੇ ਇਹਦੇ ਵਿੱਚੋਂ ਵੀ ਮੈਂ ਮੱਖਣੀ ਜਿਹੜੀ ਕੱਢ ਲਾਂ। ਹੁਣ ਮੰਗੋ ਦਾ ਦੁੱਧ ਘੱਟ ਗਿਆ ਤੇ ਪਰ ਦੁੱਧ ਦੀ ਫੈਟ ਬਹੁਤ ਵੱਧ ਗਈ ਆ, ਬਹੁਤ ਜ਼ਿਆਦਾ ਫੈਟ ਵੱਧ ਗਈ, ਤੇ ਸੋਹਣੀ ਮੱਖਣੀ ਜਿਹੜੀ ਉਹ ਨਿਕਲ ਆਉਂਦੀ ਆ। ਬਾਕੀ ਸਰਕਾਰੀ ਕੰਮ ਇੱਦਾਂ ਦੇ ਸੀ, ਮਨਵੀਰ ਦਾ ਲਾਇਸੈਂਸ ਸੀਗਾ, ਪਹਿਲਾਂ ਲਰਨਿੰਗ ਲਾਇਸੈਂਸ ਦੀ ਡੇਟ ਲੰਘਣ ਵਾਲੀ ਸੀ, ਤਾਂ ਕਰਕੇ ਉਹ ਦੂਜਾ ਬਣਾਇਆ। ਤੇ ਜਿਹੜਾ ਲਾਇਸੈਂਸ ਬਣਨਾ ਜਿਹੜਾ ਹੁੰਦਾ ਵਾ ਪੱਕਾ ਲਾਇਸੈਂਸ ਜਿਹੜਾ ਦਸ ਸਾਲ ਦਾ ਮਿਲ ਜਾਂਦਾ ਪਰਮਾਨੈਂਟ, ਇਹ ਤਾਂ ਲਰਨਿੰਗ ਲਾਇਸੈਂਸ ਆ, ਤੇ ਉਹਦੀ ਅਪਾਇੰਟਮੈਂਟ ਹੀ ਨਹੀਂ ਮਿਲਣ ਦੀ। ਫਿਰ ਲਰਨਿੰਗ ਲਾਇਸੈਂਸ ਹੀ ਦੁਬਾਰਾ ਬਣਾਇਆ, ਉਹਦੇ ਲਈ ਉਹਨਾਂ ਨੇ ਦੋ ਤਿੰਨ ਗੇੜੇ ਸਾਡੇ ਮਰਵਾ ਦਿੱਤੇ ਜੀ, ਇੱਥੇ ਜਾਓ, ਆਹ ਕਰੋ, ਜੋ ਕਰੋ, ਬਸ ਮਨੀ ਵੀ ਪਜ਼ਲ ਹੋ ਗਿਆ। ਤੇ ਲਰਨਿੰਗ ਲਾਇਸੈਂਸ ਦੁਬਾਰਾ ਬਣਾਇਆ, ਤੇ ਹੁਣ ਸੋਮਵਾਰ ਦੇਖਦੇ, ਅੱਜ ਸੋਮਵਾਰ ਆ, ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖਦੇ। ਕੱਲ੍ਹ ਨੂੰ ਪਰਸੋਂ ਨੂੰ ਵੀ ਨਹੀਂ ਜਾ ਹੋਣਾ, ਮਨੀ ਦਾ ਬਰਥਡੇ ਆ ਬਾਰਾਂ ਨਵੰਬਰ ਨੂੰ, ਤੇ ਉੱਦਣ ਤੇ ਇਹਨੂੰ ਯੂਨੀਵਰਸਿਟੀ ਬੱਚਿਆਂ ਨੂੰ ਇਹਨੇ ਪਾਰਟੀ ਦੇਣੀ ਹੁੰਦੀ ਆ। ਫਿਰ ਬਾਬਾ ਜੀ ਦੇ ਪ੍ਰਸ਼ਾਦ ਚੜਾਉਣਾ ਹੁੰਦਾ ਪਹਿਲਾਂ, ਫਿਰ ਪਾਰਟੀ ਦਊਗਾ। ਫਿਰ ਇੱਥੇ ਪਿੰਡ ਜਿਹੜੇ ਇਹਦੇ ਪਹਿਲੇ ਸਕੂਲ ਦੇ ਬੱਚੇ ਜਿਹੜੇ ਇਹਦੇ ਫਰੈਂਡ ਆ ਉਹਨਾਂ ਨੂੰ ਪਾਰਟੀ ਦਊਗਾ। ਇੱਦਾਂ ਕਰਕੇ ਤੇ ਹੁਣ ਦੋ ਦਿਨ ਬਿਜ਼ੀ ਆ, ਫਿਰ ਦੇਖਦੇ ਆ ਤੇਰਾਂ ਤਰੀਕ ਨੂੰ ਜਾਂ ਚੌਦਾਂ ਨੂੰ ਨਾਲ ਮੈਂ ਇਹਦੇ ਜਾਊਂਗੀ, ਤੇ ਫਿਰ ਅਪਾਇੰਟਮੈਂਟ ਜਿਹੜੀ ਉਹਦੀ ਲੈਂਦੇ ਆ ਪਰਮਾਨੈਂਟ ਲਾਇਸੈਂਸ ਦੀ। ਤੇ ਬਸ ਇੱਦਾਂ ਹੀ ਬਿਜ਼ੀ। ਇੱਕ ਨਾ ਦਿਨ ਬਹੁਤ ਛੋਟੇ ਹੋ ਗਏ, ਦਿਨ ਕਦੋਂ ਉੱਠੀਦਾ, ਝਾੜੂ ਪੋਚਾ, ਕੱਪੜੇ ਧੋ ਲਓ, ਰਸੋਈ ਦਾ ਕਰ ਲਓ, ਇੱਧਰ ਉੱਧਰ, ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਜਿਹੜਾ ਉਹ ਲੰਘ ਜਾਂਦਾ। ਚਲੋ ਜੀ, ਮੈਂ ਇਹਦੇ ਵਿੱਚੋਂ ਹੁਣ ਜਿਹੜੀ ਉਹ ਮੱਖਣੀ ਕੱਢ ਲਾਂ। ਇਹ ਪਾਣੀ ਮੈਂ ਗਰਮ ਕੀਤਾ, ਗਰਮ ਕਰਕੇ ਤੇ ਉਹ ਜਿਹੜੀ ਮਧਾਣੀ ਆ ਨਾ ਉਹ ਧੋ ਲਈਦੀ ਆ, ਨਹੀਂ ਤਾਂ ਮਧਾਣੀ ਜਿਹੜੀ ਉਹ ਗੰਦੀ ਰਹਿ ਜਾਂਦੀ। ਚਲੋ ਜੀ, ਹੁਣ ਮੈਂ ਹੈਂਡ ਵਾਸ਼ ਕਰ ਲਾਂ ਚੰਗੀ ਤਰ੍ਹਾਂ, ਹੈਂਡ ਵਾਸ਼ ਕਰਕੇ ਤੇ ਫਿਰ ਮੈਂ ਮੱਖਣੀ ਕੱਢ ਲਾਂ ਤੇ ਫਿਰ ਘੇ ਬਣਾਉਂਦੇ ਆ। ਤੇ ਇਹ ਜੀ ਆਪਾਂ ਕੜਾਹੀ ਰੱਖ ਲਈ, ਛੋਟੀ ਕੜਾਹੀ ਚ ਆਉਣੀ ਨਹੀਂ ਸੀ ਮੱਖਣੀ, ਇਸ ਕਰਕੇ ਮੈਂ ਵੱਡੀ ਕੜਾਹੀ ਰੱਖ ਲਈ। ਲਾਈਟਰ ਹੋਇਆ ਖਰਾਬ। ਮਨੀ ਆ ਗਿਆ?
ਇਹ ਘੇ ਜੀ ਬਣਾਉਣੀ ਆ ਮੈਂ ਮਨਵੀਰ ਦੇ ਡੈਡੀ ਲਈ। ਕਿਸੇ ਨੇ ਜਾਣਾ ਵਾ ਗ੍ਰੀਸ ਨੂੰ, ਤਾਂ ਫਿਰ ਮੈਂ ਕਿਹਾ ਕਿਲੋ ਦੋ ਕਿਲੋ ਘੇ ਕਰਕੇ ਤਾਂ ਮਨੀ ਦੇ ਡੈਡੀ ਲਈ ਭੇਜੀਏ। ਘੇ ਤਾਂ ਉੱਧਰੋਂ ਮਿਲ ਜਾਂਦਾ ਪਰ ਇੱਧਰ ਵਰਗਾ ਨਹੀਂ ਮਿਲਦਾ। ਪਾਕਿਸਤਾਨੀ ਸਟੋਰ ਤੋਂ ਘੇ ਲੈਂਦੇ ਉਹ, ਇੰਡੀਅਨ ਸਟੋਰ ਹੈ ਨਹੀਂ ਉੱਥੇ ਜਿੱਥੇ ਇਹ ਰਹਿੰਦੇ ਆ। ਪਾਕਿਸਤਾਨੀ ਸਟੋਰ ਆ ਉੱਧਰ ਦੇ, ਥੋੜ੍ਹਾ ਘੇ ਵੀ ਅਲੱਗ ਜਿਹਾ, ਡਿਫਰੈਂਟ ਜਿਹਾ। ਤੇ ਇੱਕ ਉਹ ਡਾਕਟਰ ਨੇ ਮਨਾ ਕੀਤਾ, ਮੱਝ ਦੇ ਘੇ ਵਿੱਚ ਫੈਟ ਜ਼ਿਆਦਾ ਹੁੰਦੀ, ਉਹ ਨਹੀਂ ਖਾਣਾ, ਤੇ ਗਾਂ ਦੇ ਘੇ ਉਹ ਖਾ ਸਕਦੇ ਆ। ਗਾਂ ਦੇ ਦੁੱਧ ਦਾ ਮੱਖਣੀ ਦਾ ਘੇ ਬਣਾਇਆ ਹੋਇਆ ਖਾ ਸਕਦੇ ਆ। ਤੇ ਮਲਾਈ ਤੋਂ ਵੀ ਘੇ ਮੈਂ ਨਹੀਂ ਬਣਾਉਂਦੀ, ਕਈ ਜਣੇ ਮਲਾਈ ਤੋਂ ਘੇ ਬਣਾ ਲੈਂਦੇ ਆ, ਪਰ ਅਸੀਂ ਨਹੀਂ ਬਣਾਈਦਾ। ਉੱਦਾਂ ਤਾਂ ਮੈਂ ਕਿੰਨਾ ਚਿਰ ਹੀ ਦੁੱਧ ਜਿਹੜਾ ਉਹ ਰਿੰਨਦੀ ਰਹਿੰਦੀ ਹੁੰਦੀ ਆ, ਜਦੋਂ ਰਿੱਝੇ ਵੀ ਪੈ ਜਾਵੇ ਕਿੰਨਾ ਚਿਰ ਮੈਂ ਰਿੰਨਦੀ ਰਹਿੰਦੀ ਹੁੰਦੀ ਆ, ਜਦ ਕਿ ਐਨ ਮੋਟੀ ਜਿਹੜੀ ਮਲਾਈ ਆ ਜਾਵੇ ਫਿਰ ਮੈਂ ਥੋੜ੍ਹਾ ਠੰਡਾ ਕਰਕੇ ਜਾਗ ਲਾਉਂਦੀ ਹੁੰਦੀ, ਤਾਂ ਫਿਰ ਬਹੁਤ ਸੋਹਣੀ ਮੱਖਣੀ ਨਿਕਲ ਆਉਂਦੀ ਆ। ਜੇ ਮਾੜਾ ਜਿਹਾ ਉਬਾਲਾ ਦੇ ਕੇ ਲਾਈਏ ਫਿਰ ਦਹੀਂ ਵੀ ਪਤਲਾ ਜਿਹਾ ਬਣਦਾ, ਸੋਹਣਾ ਨਹੀਂ ਬਣਦਾ। ਚਲੋ ਜੀ, ਹੁਣ ਇਹ ਰਿੱਝੇ ਪੈ ਲਵੇ ਐਨ, ਦੇਖਦੇ ਹਾਂ ਇੰਨੀ ਮੱਖਣੀ ਚੋਂ ਕਿੰਨਾ ਘੇ ਨਿਕਲਦਾ। ਕਿਲੋ ਮੱਖਣੀ ਹੋਣੀ ਆ ਮੈਨੂੰ ਲੱਗਦਾ। ਘੇ ਦੇਖਦੇ ਕਿੰਨਾ ਨਿਕਲਦਾ। ਚਲੋ ਮੈਂ ਕਿਹਾ ਪਤੀ ਦੇਵ ਲਈ ਘੇ ਭੇਜ ਦਈਏ ਬਾਹਰ। ਕੱਪੜੇ ਲੀੜੇ ਅੱਗੇ ਨਾਲੋਂ ਸਿਹਤ ਉਹਨਾਂ ਦੀ ਘੱਟ ਗਈ ਆ, ਤੇ ਉਹ ਮੈਨੂੰ ਨਾਪ ਨਹੀਂ ਪਤਾ ਲੱਗਦਾ, ਬਹੁਤ ਘੱਟ ਗਈ ਸਿਹਤ। ਜਲਦੀ ਆਉਗੇ ਹੁਣ ਇੰਡੀਆ ਨਵੇਂ ਸਾਲ 'ਚ। ਚਲੋ ਜੀ, ਹੁਣ ਇਹ ਰੇਜੇ ਪੈ ਲਵੇ ਤੇ ਫਿਰ ਦੇਖਦੇ ਆਪਾਂ ਕਿੰਨਾ ਕੁ ਘੇ ਬਣਦਾ, ਤੇ ਫਿਰ ਆਪਾਂ ਜਾਵਾਂਗੇ ਗੰਗਾ ਮੰਗੋ ਕੋਲ।
ਇੱਕ ਇੱਦਾਂ ਬੈੱਡ ਸ਼ੀਟਸ, ਸਿਆਲਾਂ ਦੇ ਕੱਪੜੇ ਕੁੱਪੜੇ ਕੱਢਦੀ ਸੀਗੀ, ਉਹਦਾ ਕਰਕੇ ਵੀ ਬਿਜ਼ੀ ਸੀ। ਸਿਆਲਾਂ ਦੀਆਂ ਬੈੱਡ ਸ਼ੀਟਸ ਕੱਢੀਆਂ, ਧੁੱਪ ਲਵਾਈ ਅਤੇ ਹੁਣ ਇਹ ਵਿਛਾਈ ਦੀਆਂ। ਮਨਵੀਰ ਬੈੱਡ ਸਾਰਿਆਂ ਦੀਆਂ ਚੇਂਜ ਕੀਤੀਆਂ। ਮਨਵੀਰ ਥੋੜ੍ਹਾ ਚਿਰ ਲੰਮੇ ਪਿਆ ਸੀ, ਕੰਬਲ ਵੀ ਨਹੀਂ ਚੱਕ ਕੇ ਗਿਆ ਮਿਸਟਰ। ਇਹ ਮੈਂ ਥੋੜ੍ਹੀ ਜਿਹੀ ਚਾਹ ਪੀਤੀ ਅਤੇ ਮਨਵੀਰ ਨੇ, ਅਤੇ ਕੱਪ ਇੱਥੇ ਪਏ ਰੱਖ ਆਈਏ। ਦਿਨ ਦਾ ਨਹੀਂ ਕੁਛ ਵੀ ਪਤਾ ਲੱਗਦਾ ਹੁਣ ਕਦੋਂ ਚੜ੍ਹਦਾ ਅਤੇ ਕਦੋਂ ਦਿਨ ਜਿਹੜਾ ਉਹ ਛੁਪ ਜਾਂਦਾ। ਅੱਜ ਬਣਾਵਾਂਗੇ ਜੀ ਆਪਾਂ ਚਨੇ, ਵਾਈਟ ਚਨੇ ਸੋਹਣੇ ਜਿਹੇ, ਗਰੇਵੀ ਸੰਘਣੀ ਜਿਹੀ ਰੱਖ ਕੇ ਉਹ ਬਣਾਵਾਂਗੇ। ਅਤੇ ਹੁਣ ਜੀ ਮੈਂ ਕਰ ਲਾਂ ਇਹ ਵਾਲੇ ਸਾਰੇ ਬਰਤਨ ਸਾਫ਼, ਇਹ ਸਾਰੇ ਭਾਂਡੇ ਮੈਂ ਮਾਂਜ ਲਾਂ ਜਦ ਤੱਕ ਕਿ ਰਿੱਝ ਪੈਂਦਾ। ਆਪਾਂ ਮਾਂਜ ਲਈਏ ਆਹ ਵਾਲੇ ਸਾਰੇ ਬਰਤਨ, ਭਾਂਡੇ, ਮਨੀ ਦੇ ਕਹਿਣ ਵਾਂਗੂ ਪੰਜਾਬੀ ਭਾਂਡੇ। ਇਹ ਜੀ ਰਿੱਝ ਪੈ ਗਿਆ ਕਿ ਆਪਣਾ। ਇੱਧਰ ਬਰਤਨ ਮੈਂ ਸਾਰੇ ਸਾਫ਼ ਕਰਕੇ ਕਲੀਨਿੰਗ ਕਰ ਦਿੱਤੀ ਆ। ਇਹ ਆਪਾਂ ਕੱਚ ਦਾ ਮਰਤਬਾਨ ਜਿਹਦੇ ਵਿੱਚ ਘੇ ਪਾਵਾਂਗੇ, ਅਤੇ ਇਹ ਆਪਣਾ ਪੌਣੀ ਜਿਹੜੀ ਨਾ ਇਹਦੇ ਵਿੱਚ ਉਹ ਜੰਮ ਜੇ ਜਾਂਦੀ ਆ, ਕੀ ਕਹਿੰਦੇ ਹੁੰਦੇ ਆ ਉਹ ਚਾਹ ਪੱਤੀ, ਅਤੇ ਇਸ ਕਰਕੇ ਮੈਂ ਇਹਨੂੰ ਨਾ ਇੱਦਾਂ ਸਾਫ਼ ਐਨ ਜਦੋਂ ਐਨ ਸਾਫ਼ ਹੋ ਗਈ ਚਿੱਟੀ ਸਾਰੀ, ਉਹ ਸੜ ਗਈ, ਉਹਨੂੰ ਕੀ ਕਹੀਦਾ, ਜੋ ਇਹਦੇ ਵਿੱਚ ਉਹ ਸੀਗੀ ਚਾਹ ਪੱਤੀ ਵਗੈਰਾ ਜਿੱਦਾਂ ਵੀ ਸੀ, ਉਹ ਸਾਰੀ ਐਨ ਉਹਨੂੰ ਕੀ ਕਹੀਦਾ ਸੜ ਗਈ। ਮੈਂ ਤਾਂ ਇੱਦਾਂ ਹੀ ਹਫ਼ਤੇ ਕੁ ਪਿੱਛੋਂ ਨਾ ਪੌਣੀ ਇੱਦਾਂ ਹੀ ਸਾਫ਼ ਕਰ ਦਿੰਦੀ ਹੁੰਦੀ। ਇਹ ਨਾ ਮੈਂ ਉਹਨੂੰ ਕੀ ਕਹੀਦਾ ਘੇ ਪੁਣਨਾ, ਘੇ ਪੁਣ ਕੇ ਪਾਉਣਾ ਉਹਦੇ ਵਿੱਚ, ਅਤੇ ਇਸ ਕਰਕੇ ਮੈਂ ਇੱਦਾਂ ਸਾਫ਼ ਕੀਤੀ ਆ ਵੀ ਉਹਦੇ ਵਿੱਚ ਘੇ ਦੇ ਵਿੱਚ ਕੁਛ ਵੀ ਨਾ ਉੱਦਾਂ ਦੀ ਚੀਜ਼ ਜਾਵੇ, ਪਾਣੀ ਪੂਣੀ ਜਾਂ ਪੱਤੀ ਪੁੱਤੀ ਦੀ ਕੁਛ ਵੀ। ਲਓ ਜੀ, ਐਨ ਸਾਫ਼ ਹੋ ਗਈ, ਹੁਣ ਇਹ ਠੰਡੀ ਹੋ ਲਵੇ। ਤਾਂ ਇਹਨੂੰ ਕਦੇ ਜਦੋਂ ਵੀ ਇਹਨੂੰ ਸਾਫ਼ ਕਰਨਾ ਇੱਦਾਂ ਕਰਕੇ ਨਾ ਥੋੜ੍ਹਾ ਇਹਨੂੰ ਇੱਦਾਂ ਉਹ ਕਰ ਦਿਉ, ਛਿੜਕ ਦਿਓ, ਅਤੇ ਇਹਦੇ ਵਿੱਚ ਜਿੱਥੇ ਵੀ ਫਸੀ ਫੁਸੀ ਹੋਊਗੀ ਸਵਾਹ ਸਵਾਹ ਸਵੂਹ ਬਣੀ, ਹਾਂ ਇੱਦਾਂ ਸਵਾਹ ਉਹਦੇ ਨਿਕਲ ਗਈ ਜਿਹੜੀ ਪੱਤੀ ਦੀ ਬਣੀ ਹੋਈ ਸੀ ਸਵਾਹ, ਐਨ ਸਾਫ਼ ਹੋ ਜਾਂਦੀ ਪੌਣੀ। ਲਓ ਜੀ, ਹੋ ਗਈ ਸਾਫ਼, ਸਾਫ਼ ਹੋ ਗਈ। ਇਹ ਆਪਾਂ ਪੁਣ ਕੇ ਫੇਰ ਪਾਵਾਂਗੇ ਜਦੋਂ ਬਣ ਗਿਆ। ਹਜੇ ਕਸਰ ਹੈਗੀ ਆ ਘੇ ਬਣਨ ਦੀ ਅੱਧਾ ਕੁ। ਮੌਸਮ ਬਦਲ ਗਿਆ, ਠੰਡ ਹੋ ਗਈ ਨਾ ਹੁਣ, ਸੁਸਤ ਜਿਹੀਆਂ ਹੋਣ ਲੱਗ ਪਈਆਂ ਨਾ। ਲਓ ਜੀ, ਮਿਲੋ ਜੀ ਮੰਗੋ ਨੂੰ। ਮੰਗੂ ਗਾਲੀ ਕਰਦੀ ਆ ਮੰਗੋ। ਤੇ ਇਹ ਗੰਗੂ, ਗੰਗਾ ਲਿੱਸੀ ਹੋ ਗਈ।
ਅੱਜ ਲੇਟ ਹੋ ਗਏ, ਸਾਡੇ ਘਰੇ ਜੀ ਆ ਗਏ ਸੀ ਪ੍ਰਾਹੁਣੇ ਤੇ ਅਸੀਂ ਹੋ ਗਏ ਲੇਟ। ਤਾਂ ਗੰਗਾ ਨੇ ਆ ਬਾਲਟੀ ਪਾਣੀ ਦੀ ਡੋਲ ਦਿੱਤੀ। ਪਾਣੀ ਇਹਨਾਂ ਦੇ ਮੋਹਰੇ ਰੱਖੀਦਾ ਨਾ, ਪਾਣੀ ਬਾਲਟੀ, ਪਾਣੀ ਬਾਲਟੀ, ਬਾਲਟੀ ਵਾਲੀ ਪਾਣੀ ਨਹੀਂ, ਪਾਣੀ ਵਾਲੀ ਬਾਲਟੀ ਡੋਲ ਦਿੱਤੀ ਤੇ ਸਾਰਾ ਹੀ ਗਿੱਲਾ ਕਰਤਾ।
ਇਹ ਡੋਲਦੀ ਆ।
ਹੁਣ ਇੱਥੇ ਚੰਗੀ ਤਰ੍ਹਾਂ ਝਾੜੂ ਲਾ ਕੇ ਤੇ ਉਹ ਸੁੱਕੀ ਤੂੜੀ ਰੱਖੀ ਦੀ, ਉਹ ਸਾਰੀ ਖਿਲਾਰਨੀ ਤੇ ਆ ਪੱਲਾ ਕਰ ਦਾਂਗੇ ਥੱਲੇ, ਫੇਰ ਕੋਜ਼ੀ ਕੋਜ਼ੀ ਹੋ ਜਾਂਦਾ ਇਹਨਾਂ ਦਾ ਇਹ ਵਾਲਾ ਰੂਮ।
ਇਹੀ ਕੰਮ ਆ, ਇਹੀ ਕੰਮ ਆ।
ਗੰਗੂ ਠੀਕ ਆ? ਸਾਰੇ ਸਬਸਕ੍ਰਾਈਬਰ ਨੂੰ ਵੀ ਦੱਸ ਦਈਏ ਜੀ, ਗੰਗਾ ਸਾਡੀ ਠੀਕ ਹੋ ਗਈ, ਪਰ ਹਜੇ ਥੋੜੀ ਸੁਸਤ ਆ, ਪੂਰੀ ਚੁਸਤ ਨਹੀਂ ਗਈ ਹੈ ਨਾ ਗੰਗੂ।
ਹੈ ਨਹੀਂ, ਹੈ ਨਹੀਂ।
ਆਏ ਹਾਏ, ਗੁੜ ਰੋਜ਼ ਦੇਈਦਾ ਜੀ ਹੁਣ ਇਹਨੂੰ,
ਆ ਜਾ।
ਗੰਗਾ ਨੂੰ। ਗੁੜ ਲੈ ਕੇ ਆਈ ਮੈਂ ਹੁਣ ਵੀ, ਪੇਸੀ ਐਨ ਕੁੱਟ ਕੇ ਨਾ ਇਹਨੂੰ, ਜੋ ਪੱਠੇ ਪਾਉਣੇ ਉਦੋਂ ਦੇ ਦਈਏ। ਉਹਦਾ ਤਾਂ ਅੱਗੇ ਨਾਲੋਂ ਫਰਕ ਪੈ ਗਿਆ, ਉਦੋਂ ਜ਼ਿਆਦਾ ਲਿੱਸੀ ਹੋ ਗਈ ਸੀ, ਹੁਣ ਤਾਂ ਥੋੜੀ ਠੀਕ ਆ।
ਹੋ ਜਾਣੀ ਆ।
ਬਾਕੀ ਜੇ ਉਹ ਕਨਸੀਵ ਕਰ ਲਿਆ ਹੋਵੇ ਤਾਂ ਵੀ ਕਹਿੰਦੇ ਆ ਸੁਸਤ ਹੋ ਜਾਂਦੀਆਂ ਹਨਾ। ਬਾਕੀ ਹੁਣ ਬਸ ਜਲਦੀ ਟਾਈਮ ਆਉਣ ਵਾਲਾ ਇਹਦੇ ਚੈੱਕਅਪ ਦਾ ਵੀ, ਸੋਲਾਂ ਤਰੀਕ ਨੂੰ ਚੈੱਕ ਕਰਾਵਾਂਗੇ ਜੀ ਇਹਨੂੰ ਆਪਾਂ ਗੰਗਾ ਨੂੰ। ਬਾਕੀ ਪਰਮਾਤਮਾ ਨੂੰ ਪਤਾ ਜੀ। ਟੀਕੇ ਟੂਕੇ ਬਹੁਤ ਲੱਗੇ ਜਦੋਂ ਬਿਮਾਰ ਹੋਈ ਆ। ਟੱਚ ਵੁੱਡ ਹਜੇ ਤੱਕ ਤਾਂ ਠੀਕ ਆ, ਕੁਛ ਉੱਦਾਂ ਦਾ ਨਹੀਂ ਸਾਨੂੰ ਦਿਖਿਆ ਨਾ ਹੋਇਆ। ਤੇ ਹਾਂ ਹਾਂ ਹੁਣ ਤਾਂ ਮੇਰੇ ਵੱਲ ਵੀ ਘੱਟ ਆਉਂਦੀ ਹੈ, ਜਿੱਦਾਂ ਅੱਗੇ ਮੈਨੂੰ ਬਹੁਤ ਜ਼ੋਰ ਨਾਲ ਪੈਂਦੀ ਹੁੰਦੀ ਸੀ। ਨੋ ਨੋ ਨਹੀਂ ਗੰਗਾ, ਚੀਜੀ ਲੈ ਕੇ ਆਈ ਮੈਂ ਤੇਰੇ ਲਈ, ਫੇ ਦੇਣੀ ਨਹੀਂ ਮੈਂ ਫੇ। ਹੁਣ ਚੇਂਜ ਹੋਣ ਲੱਗ ਪਈ ਸਕਿਨ ਆ, ਵਾਲ ਵੀ ਇਹਨਾਂ ਦੇ ਠੰਡ ਦੇ ਹਿਸਾਬ ਨਾਲ ਹੋ ਜਾਣੇ। ਨਹੀਂ ਛੇੜਦੀ ਤੈਨੂੰ ਮੈਂ, ਲਾ ਦੇਣੀ ਝਾੜੂ, ਤੂੰ ਪੱਠੇ ਪਾ, ਲੇਟ ਹੋ ਗਈ ਧਾਰ ਆਪਣੀ। ਹੋਣਾ ਗੰਗਾ ਨੂੰ ਗੁੜ ਏਦਾਂ ਨਾ ਪਾਈ, ਪਤਾ ਹਜੇ ਉਹ ਖਾਂਦੀ। ਸਾਰੇ ਪਾ ਦੇ, ਇਹਦਾ ਹੀ ਆ ਸਾਰਾ। ਇਹ ਜੀ ਪਾ ਦੇਣ ਲੱਗੇ ਆਪਾਂ ਪੱਠੇ। ਇਹਦੇ ਵਿੱਚ ਆਪਾਂ ਪਾਇਆ ਹੋਇਆ ਜੀ ਤੂੜੀ, ਹੋ ਗਏ ਸਵਾਦਿਸ਼ਟ ਡਿਸ਼ ਮੰਗੋ ਦੀ ਤੂੜੀ, ਪੱਠੇ, ਚੋਕਰ ਬਣਾਇਆ ਜਿਹੜਾ ਆਪਾਂ, ਤੇ ਥੱਲੇ ਹੈਗਾ ਜੀ ਮਿਨਰਲ ਮਿਕਸਚਰ ਤੇ ਕੈਲਸ਼ੀਅਮ। ਕੈਲਸ਼ੀਅਮ ਵੀ ਥੋੜੇ ਦਿਨ ਹੋ ਗਏ ਪਾਉਣੇ ਪਏ ਇਹਨਾਂ ਨੂੰ, ਕੈਲਸ਼ੀਅਮ ਦੀ ਵੀ ਕਮੀ ਹੋ ਜਾਂਦੀ ਪਸ਼ੂ ਨੂੰ। ਤੇ ਇਹ ਸਾਰਾ ਮਿਕਸ ਕਰਕੇ ਤੇ ਫਿਰ ਬੰਨ੍ਹਦੇ ਇਹਨਾਂ ਨੂੰ ਅੰਦਰ। ਤੇ ਗੰਗਾ ਨੂੰ ਉਹ ਚੋਕਰ ਜਿਹੜਾ ਉਹ ਨਹੀਂ ਪਾਈਦਾ ਸੀ। ਇਹਦਾ ਹੈਗਾ ਗੰਗਾ ਦਾ ਮਿਨਰਲ ਮਿਕਸਚਰ, ਕੈਲਸ਼ੀਅਮ, ਤੂੜੀ ਤੇ ਪੱਠੇ। ਇਹਨੂੰ ਚੋਕਰ ਨਹੀਂ ਪਾਈਦਾ, ਡਾਕਟਰ ਨੇ ਬੰਦ ਕਰਾਇਆ ਹਜੇ। ਤੇ ਕਾਰਗਿਲ ਦਾ ਲੈ ਕੇ ਆਏ ਨਾ ਇਹ, ਹਾਂ, ਇਹ ਕੈਲਸ਼ੀਅਮ ਲੈ ਕੇ ਆਏ ਇਹਨਾਂ ਵਾਸਤੇ, ਮਿਲਕ ਰਿਚ ਉਹਨੇ ਹੀ ਦਿੱਤਾ ਮੈਡੀਕਲ ਸਟੋਰ ਵਾਲੇ ਨੇ, ਕਹਿੰਦਾ ਇਹ ਪਾ ਕੇ ਦੇਖੋ।
ਕਾਰਜ ਦਾ ਮਿਲਦਾ ਨਹੀਂ।
ਇਹ ਆਪਾਂ ਕਾਰਗਿਲ ਦਾ ਲੈ ਕੇ ਆਏ।
ਉਦਾਂ ਆਪਾਂ ਹਿਮਾਲਿਆ ਦਾ ਵਰਤਦੇ ਹਾਂ।
ਆਹੋ, ਉੱਦਾਂ ਹਿਮਾਲਿਆ ਦਾ ਵਰਤਦੇ ਅਸੀਂ, ਕਾਰਗਿਲ ਦਾ ਮਿਨਰਲ ਮਿਕਸਚਰ ਆ। ਤੇ ਇਹ ਮੈਂ ਸਫਾਈ ਸਾਰੇ ਕਰ ਦਿੱਤੀ ਆ ਤੇ ਇਹ ਮੈਂ ਕੂੜਾ ਜਿਹੜਾ ਉਹ ਚੱਕਦਾ, ਫੇਰ ਧਾਰ ਕੱਢ ਕੇ ਚੱਲੀਏ ਘਰ ਨੂੰ। ਧਾਰ ਸਾਡੀ ਲੇਟ ਹੋ ਗਈ ਅੱਜ, ਸਾਡੇ ਗੈਸਟ ਆ ਗਏ ਸੀ, ਫਿਰ ਇੱਦਾਂ ਚੰਗਾ ਨਹੀਂ ਲੱਗਦਾ ਅਗਲੇ ਕੋਲ ਉੱਠ ਕੇ ਚੱਲ ਜਾਈਏ। ਲਓ ਜੀ, ਧਾਰ ਆਪਾਂ ਕੱਢ ਲਈ ਆ, ਧਾਰ ਕੱਢ ਲਈ। ਤੇ ਗੱਦੇ ਨਾ, ਗੱਦਿਆਂ ਦੇ ਉੱਤੇ ਜੇ ਨਾ ਨਿੱਘ ਜਿਹਾ ਨਹੀਂ ਆਉਂਦਾ, ਬਸ ਉਹਨੂੰ ਜਿਹਨੂੰ ਕਹਿ ਦੋ ਵੀ ਉਹ ਬਾਥਰੂਮ ਬੂਥਰੂਮ ਕਰਦੇ ਨੇ, ਗਿੱਲੇ ਗਿੱਲੇ ਰਹਿੰਦੇ। ਅੱਜ ਜ਼ਿਆਦਾ ਗਿੱਲੇ ਹੋ ਗਏ, ਉਹਨੇ ਗੰਗਾ ਨੇ ਪਾਣੀ ਵਾਲੀ ਬਾਲਟੀ ਡੋਲ੍ਹ ਦਿੱਤੀ ਕਰਕੇ। ਫਿਰ ਐਕਸਟਰਾ ਤੂੜੀ ਜਿਹੜੀ ਇਹਨਾਂ ਨੇ ਛੱਡੀ ਛੁੱਡੀ ਹੁੰਦੀ, ਉਹ ਅਸੀਂ ਇੱਦਾਂ ਰੱਖ ਲੈ ਦੀ ਤੇ ਉਹ ਪਾ ਦਿੱਤੀ ਆ, ਸੁੱਕਾ ਕਰਤਾ, ਪੱਠੇ ਪੁੱਠੇ ਪਾ ਦਿੱਤੇ ਆ ਜੀ। ਬਾਏ ਮੰਗੋ, ਅੱਜ ਹੀ ਤੇਰੀ ਤਾਰੀਫ ਕੀਤੀ ਸੀ ਪ੍ਰਾਹੁਣਿਆਂ ਕੋ ਵੀ ਤੂੰ ਬਹੁਤ ਸੀਲ ਤੇ ਬਹੁਤ ਸਿਆਣੀ ਆ, ਤੇ ਅੱਜ ਹੀ ਤੂੰ ਛੱਡ ਚੱਕੀ। ਅੱਛਾ ਬਾਂਦਰੀ, ਆਹ ਹਾਲ ਆ ਮੰਗੋ ਸਾਡੀ ਦੇ। ਆਦੇ ਵਿੱਚੋਂ ਲੱਭ ਲੱਭ ਕੇ ਖਾਂਦੀ ਮਨੀ ਦੇ ਲਾ, ਉਹ ਦਲੀਆ ਜਿਹਾ ਲੱਭ ਲੱਭ ਕੇ ਖਾਂਦੀ, ਕੋਈ ਪੱਠੇ ਚੱਕ ਚੱਕ ਮਾਰਦੀ ਆ।
ਇਹਨੂੰ ਪੱਠੇ ਨਹੀਂ ਮਿਲਣੇ।
ਗੁੜ ਉੱਤੇ ਪਾਤਾ ਸੀ ਨਾ ਗੰਗਾ ਨੂੰ।
ਪਾਤਾ ਪਾਤਾ ਜੀ।
ਗੰਗਾ ਨੂੰ ਹਜੇ ਰੋਜ਼ ਹੀ ਇੱਕ ਪੇਸੀ ਗੁੜ ਦੀ। ਖੰਘ ਹੋਣ ਲੱਗ ਪੈਂਦੀ ਮੈਨੂੰ ਇਹਨਾਂ ਤੂੜੀ ਨਾਲ।
ਚਲੀਏ ਫਿਰ ਹੁਣ।
ਬਾਹਰ ਆ ਦੁੱਧ ਵਾਲੀ ਡਰਮੀ। ਤੇ ਇਹ ਜੀ ਆਪਾਂ ਇਹਨਾਂ ਦਾ ਕਰਟਨ ਲਾਤਾ, ਪਰਦਾ। ਪਰ ਮਨੀ ਇੱਥੇ ਥੱਲੇ ਨੂੰ ਵੀ, ਥੱਲੇ ਵੀ ਲਾਈਏ ਨਾ, ਇੱਥੋਂ ਹਵਾ ਆਉਂਦੀ ਰਹਿੰਦੀ ਜਦੋਂ ਬਹਿੰਦੀਆਂ ਉਹ। ਚਲੀਏ, ਬਾਹਰਲੀ ਲਾਈਟ ਬੰਦ ਕਰ ਦੇ। ਚਲੋ ਜੀ, ਚੱਲੀਏ ਘਰ ਨੂੰ। ਘੇ ਵੀ ਬਣਿਆ ਪਿਆ ਤੇ ਉਹਨੂੰ ਪਾਉਣਾ ਜਾ ਕੇ ਉਹਦੇ ਵਿੱਚ, ਮਰਤਬਾਨ ਜਿਹਦੇ ਉਹ ਡੱਬੇ ਦੇ ਵਿੱਚ। ਲਾਓ ਜਿੰਦਾ ਤੇ ਚੱਲੀਏ। ਸ਼ਾਮ ਦਾ ਵਿਊ। ਕਿੰਨੇ ਦਿਨ ਛੋਟੇ ਹੋ ਗਏ ਨਾ ਮਨੀ। ਛੇ ਵਜੇ, ਛੇ ਵੱਜ ਚੱਲੇ ਹੋਣੇ ਆ। ਛੇ ਵਜੇ ਤੱਕ ਕਿੱਦਾਂ ਹਨੇਰਾ ਹਨੇਰਾ ਜਿਹਾ ਹੋਣ ਲੱਗ ਪਿਆ ਨਾ। ਅੱਜ ਇੱਕ ਉਹ ਦਿਖਾਉਂਦੇ ਸੀਗੇ ਭਾਈ, ਉਹਦੀ ਇੰਟਰਵਿਊ ਲੈਂਦੇ ਸੀ, ਕਹਿੰਦਾ ਹਿਮਯੁੱਗ ਆਉਣ ਵਾਲਾ, ਕੋਈ ਦਿਨ ਇਦਾਂ ਦਾ ਆਉਣਾ, ਕਹਿੰਦਾ ਸੂਰਜ ਨਿਕਲਣਾ ਬੰਦ ਹੋ ਜਾਣਾ, ਫਿਰ ਸਾਰੀ ਧਰਤੀ ਤੇ ਕਿੰਨੇ ਕਿੰਨੇ ਫੁੱਟ ਕਹਿੰਦਾ ਉਹ ਜੰਮ ਜਾਣੀ ਬਰਫ਼।
ਜਦੋਂ ਆਊ।
ਜਦੋਂ ਆਊ ਕਹਿੰਦਾ ਹੋਰੋਂ ਦੇਖੋ। ਆਉਣਾ ਹੀ ਆ ਹਿਮਯੁੱਗ ਇੱਕ ਨਾ ਇੱਕ ਦਿਨ, ਜੋ ਹਾਲਾਤ ਹੋ ਗਏ ਆ ਧਰਤੀ ਦੇ, ਆਪਾਂ ਖੁਦ ਇਨਸਾਨਾਂ ਨੇ ਧਰਤੀ ਖਰਾਬ ਕਰ ਦਿੱਤੀ।
ਹੁਣ ਤੂੰ ਇਹ ਸੋਚ, ਫਿਲਪਾਈਨ ਦੇ ਵਿੱਚ ਕਿੰਨੇ ਆਏ ਹੋਏ ਹੜ੍ਹ ਤੂਫਾਨ।
ਹੂੰ।
ਮੈਂ ਰਾਤੀ ਦੇਖਦੀ ਸੀ ਵੀਡੀਓ ਉੱਥੋਂ ਦੀਆਂ, ਬਹੁਤ ਹੀ ਖਤਰਨਾਕ ਉਹ ਆਇਆ ਉੱਥੇ ਤੂਫਾਨ, ਹੜ੍ਹ। ਠੰਡ ਲੱਗਦੀ ਹੁਣ ਸਕੂਟਰੀ ਤੇ ਵੀ, ਹਨਾ?
ਗੀਜ਼ਰ ਚੱਲਦਾ।
ਨਹੀਂ, ਉਹ ਜਦੋਂ ਪ੍ਰਾਹੁਣੇ ਆਏ ਸੀ, ਠੰਡਾ ਹੋ ਗਿਆ ਨਾ, ਹੁਣ ਠੰਡਾ ਕੇ ਉਹ ਉਹ ਮੈਂ ਗਰਮ ਕੀਤੀ ਸੀ ਪੌਣੀ, ਮੇਰੇ ਹੱਥ ਨੂੰ ਲੱਗ ਗਈ। ਮੈਂ ਗਰਮ ਕੀਤੀ ਸੀ, ਸਾਫ਼ ਕੀਤੀ ਸੀ ਨਾ ਉਹ, ਮਤਲਬ ਕਿ ਜਦੋਂ ਪ੍ਰਾਹੁਣੇ ਆਏ ਸੀ, ਇਹਨੇ ਇਹਦੇ ਨਾਲ ਉਹ ਪੁਣ ਲਈ ਚਾਹ।
ਹੂੰ।
ਮੈਂ ਫੇਰ ਦੁਬਾਰਾ ਧੋ ਕੇ ਫੇਰ ਇਹਨੂੰ ਗੈਸ ਤੇ ਗਰਮ ਕੀਤੀ, ਦੇਖ ਹੋ ਗਈ ਨਾ ਸਾਫ਼।
ਹੂੰ।
ਉਹ ਤਾਂ ਕਰਕੇ ਕੋਸਾ ਜਿਹਾ ਕਰਨ ਦੇ ਵੀ ਕੋਸਾ ਜਿਹੜਾ ਸੌਖਾ ਉਹਦੇ ਵਿੱਚ ਹੋ ਜਾਂਦਾ, ਟਰਾਂਸਫਰ ਹੋ ਜਾਂਦਾ।
ਪੈ ਜਾਂਦਾ।
ਠੰਡ ਵਾਲੇ ਕੱਪੜੇ ਪਾਉਣੇ ਸ਼ੁਰੂ ਹੋ ਗਏ ਹੁਣ, ਠੰਡ ਹੋ ਗਈ ਹੈ ਨਾ। ਮੈਨੂੰ ਤਾਂ ਅੱਗੇ ਹੀ ਬਹੁਤ ਠੰਡ ਲੱਗਦੀ ਹੈ। ਮੈਨੂੰ ਟਰੈਕ ਸੂਟ ਲਿਆ ਲਿਓ ਦੋ ਸਿਆਲਾਂ ਲਈ। ਤੈਨੂੰ ਪਤਾ ਮੇਰੇ ਕੋਲ ਸਿਆਲਾਂ 'ਚ ਸੂਟ ਸਾਟ ਨਹੀਂ ਪੈਂਦੇ ਪੁੰਦੇ ਹੈਂ। ਭੋਗਪੁਰੋਂ ਲਿਆ ਦੀ, ਭੋਗਪੁਰ ਬਹੁਤ ਵਧੀਆ ਦੁਕਾਨ ਆ ਕਹਿੰਦੇ ਟਰੈਕ ਸੂਟਾਂ ਦੀ।
ਹੂੰ।
ਹੂੰ ਮੇਰੇ ਕੋਲ ਸਹੀ ਆ।
ਪਾ ਲਓ, ਜ਼ਿਆਦਾ ਗਰਮ ਹੋਣ ਦਿਆ।
ਟੁੱਟ ਤਾਂ ਨਾ ਜਾਊ ਕੱਚ ਦਾ?
ਨਾ। ਬਸ ਇੱਕਦਮ ਠੰਡੇ ਪਾਣੀ 'ਚ ਨਹੀਂ ਪਾਉਣਾ, ਖੁੱਲ੍ਹਾ ਰਹਿਣ ਦੇਣਾ ਆ।
ਕੀ ਖੁੱਲ੍ਹਾ ਹੀ ਰਹਿਣ ਦੇਣਾ ਉਹ। ਹਾਏ, ਤੈਨੂੰ ਪਤਾ ਇੰਨਾ ਪਤਾ?
ਪਤਾ।
ਅੱਛਾ, ਤੇਰੀ ਵਹੁਟੀ ਨੂੰ ਬਹੁਤ ਆਰਾਮ ਹੋ ਜਾਣਾ ਵੀ ਮੁੰਡੇ ਨੂੰ ਕਈ ਕੁਛ ਹੀ ਹੁੰਦਾ ਘਰ ਦੇ ਕੰਮ।
ਹੂੰ।
ਕਿੰਨਾ ਵਧੀਆ ਲੱਗਦਾ ਨਾ ਪੀਲਾ, ਘਰ ਦੀ ਚੀਜ਼ ਹੈ ਨਾ।
ਹੂੰ।
ਮੈਂ ਆਪਣੇ ਪਤੀ ਦੇਵ ਲਈ ਆ ਕੇ ਬਣਾਉਂਦੀ। ਚਲੋ ਪਾ ਕੇ ਦਿਖਾਉਂਦੇ ਆਪਾਂ ਕਿੰਨਾ ਬਣਿਆ। ਪੂਰਾ ਪੂਰਾ ਅੱਧਾ ਕਿਲੋ ਬਣਿਆ। ਅੱਧਾ ਕਿਲੋ ਦਾ ਹੀ ਹੋਊਗਾ ਇਹ।
ਲਿਖਿਆ ਹੋਣਾ ਉੱਪਰ।
ਅੱਧਾ।
ਇਹ ਤੱਤਾ ਆ।
ਓਹ, ਗਰਮ ਆ। ਗ੍ਰੀਕੀ ਚ ਲਿਖਿਆ ਹੈ, ਗਰੀਸ ਦਾ ਡੱਬਾ ਨਾ ਕੱਚ ਦਾ।
ਹਾਂ। ਨਹੀਂ, ਕਿੱਲੋ ਤੋਂ ਕਿੱਲੋ ਤੋਂ ਸੌ ਗ੍ਰਾਮ ਘੱਟ ਆ।
ਅੱਧਾ ਕਿਲੋ ਨੌ ਸੌ ਨੌ ਸੌ ਗ੍ਰਾਮ। ਅੱਛਾ, ਕਿਲੋ ਕੀ ਹੋ ਗਿਆ ਵਾ?
ਹਾਂ, ਕਿੱਲੋ ਤੋਂ ਸੌ ਗ੍ਰਾਮ ਘੱਟ ਆ।
ਆ ਨੌ ਸੌ ਗ੍ਰਾਮ ਲਿਖਿਆ ਤਾਂ ਆ ਸਮਝ ਲਾ ਦੇ, ਹਜੇ ਇਹਦੇ ਵਿੱਚ ਵੀ ਪਿਆ ਵਾ ਕਿ ਇਹ ਆਉਣਾ ਨਹੀਂ ਇਹਦੇ ਵਿੱਚ।
ਹਾਂ। ਹੂੰ।
ਮਤਲਬ ਕਿ ਕਿਲੋ ਕੇ ਬਣਾ ਲਿਆ ਮੈਂ। ਇਹਨੂੰ ਬਣਾ ਬੰਦ ਕਰਾਂ ਨਾ ਚੰਗੀ ਤਰ੍ਹਾਂ।
ਹੂੰ। ਨਾ, ਹਜੇ ਪ੍ਰੋਪਰ ਟਾਈਟ ਨਾ ਕਰਿਓ, ਕੁਛ ਨਾ ਕਰਿਓ।
ਪੰਗਾ ਲੈਣਾ ਹੀ ਆ ਬਸ।
ਖੁਸ਼ੀ ਹੁੰਦੀ, ਖੁਸ਼ੀ ਵੀ ਮੈਂ ਇੱਕ ਕਿਲੋ ਘੀ ਬਣਾਇਆ।
ਹੂੰ।
ਪਹਿਲਾਂ ਵੀ ਬਣਾਇਆ ਸੀ, ਉਹ ਸਾਰਾ ਗੰਗਾ ਤੇ ਲੱਗ ਗਿਆ ਨਾ। ਉਹ ਗੰਗਾ ਨੂੰ ਰੋਟੀਆਂ ਚੋਪੜ ਚੋਪੜ ਦਿੰਦੇ ਰਹੇ, ਉਦੋਂ ਵੀ ਘੇ ਕਿੰਨਾ ਬਣ ਗਿਆ ਸੀ।
ਹੂੰ।
ਤੇ ਇਹ ਆਪਾਂ ਆਪਣੇ ਪਤੀ ਦੇਵ ਲਈ ਬਣਾ ਲਿਆ ਜੀ, ਕਮ ਸੇ ਕਮ ਕਿਲੋ ਨੂੰ ਥੋੜਾ ਘੱਟ ਕੇ ਹੈ ਨਾ।
ਹੂੰ।
ਦੇਖ, ਇਹ ਹੁੰਦਾ ਅਸਲੀ ਘੇ, ਦਾਣੇਦਾਰ ਉੱਤੇ ਬਣ ਜਾਣਾ, ਦਾਣੇ ਆ ਜਾਣੇ ਉੱਤੇ।
ਹੂੰ।
ਹਜੇ ਵੀ ਇਹਦੇ ਵਿੱਚ ਥੋੜਾ ਜਿਹਾ ਹੈਗਾ, ਉਹ ਮੈਂ ਉਹ ਚ ਕੱਢ ਲੂੰਗੀ। ਪੀਜ਼ਾ ਸਾਰਾ ਇਦਾਂ ਹੀ
ਤੱਤਾ।
ਪੀਜ਼ਾ ਬਣੀ। ਤੇ ਚਲੋ ਜੀ, ਇਹ ਬਣਾ ਲਿਆ ਜੀ ਆਪਾਂ ਘੇ। ਇਹ ਆਹ ਤੇ ਲਿਖਿਆ ਹੋਇਆ ਡੱਬੇ ਤੇ, ਇਹ ਨੌ ਸੌ ਗ੍ਰਾਮ ਦਾ ਡੱਬਾ ਹੈ ਉਹ, ਨੌ ਸੌ ਗ੍ਰਾਮ ਹਨਾ, ਤੇ ਕਿਲੋ ਸੌ ਗ੍ਰਾਮ ਘੱਟ ਕਿਲੋ ਨਾਲ ਹਨਾ।
ਹੂੰ। ਹੂੰ।
ਚਲੋ ਜੀ, ਇਹਦੇ ਨਾਲ ਹੀ ਕਰਦੇ ਆਪਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ। ਤੇ ਕਿਹਨੇ ਕਿਹਨੇ ਸਾਡੇ ਵਲੌਗਾਂ ਦੀ ਵੇਟ ਕੀਤੀ ਦੱਸਿਓ। ਚਾਰ ਪੰਜ ਦਿਨ ਹੋ ਗਏ ਵਲੌਗ ਅਸੀਂ ਪਾਏ ਨਹੀਂ।
ਹੂੰ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਰੱਖ ਹੋ ਗਿਆ ਥੱਲੇ, ਮੈਂ ਕਿਹਾ ਥੱਲੇ ਹੀ ਰੱਖਣਾ। ਹੁਣ ਠੰਡਾ ਹੋਇਆ, ਇਹਨੂੰ ਮੈਂ ਬੰਦ ਕਰਕੇ ਨਾ ਅਲਮਾਰੀ 'ਚ ਰੱਖ ਦੇਣਾ ਤੇ ਇਹਨੂੰ ਕੋਈ ਛੇੜਿਓ ਨਾ ਇਹਨੂੰ ਕਿ ਇਹਨੂੰ ਘਰ ਵਾਸਤੇ ਰੱਖ ਬਣਾ ਲਓ।
ਹੂੰ।
ਚਲ।